ਸਤਿ ਸ੍ਰੀ ਅਕਾਲ ਜੀ, ਉਮੀਦ ਕਰਦੇ ਹਾਂ ਵੀ ਸਾਰੇ ਠੀਕ ਠਾਕ ਹੋਵੋਗੇ। ਕੰਟੀਨਿਊ ਕਰਦੇ ਹਾਂ ਆਪਾਂ ਆਪਣਾ ਅੱਜ ਦਾ ਬਲੌਗ। ਤੇ ਦੇਖੋ ਜੀ, ਸਾਢੇ ਚਾਰ ਵੱਜ ਚੁੱਕੇ ਨੇ ਸ਼ਾਮ ਦੇ ਤੇ ਮੀਂਹ ਨੇ ਕੱਢਤੀਆਂ ਗਰਦਾਂ, ਨਾਲ ਹਵਾ ਚੱਲ ਰਹੀ ਆ ਤੇ ਰੱਬ ਐਨ ਪੂਰਾ ਮਿਹਰਬਾਨ ਆ। ਸਾਰਾ ਹਲੇ ਮੀਂਹ ਪੈਂਦੇ ਨੂੰ ਤਿੰਨ ਮਿੰਟ ਹੋਏ ਨੇ ਤੇ ਪੰਤਾਲੇ ਦੇਖੋ ਕਿਵੇਂ ਐਨ ਫੁੱਲ ਚੱਲ ਰਹੇ ਨੇ।
ਆ ਦੇਖੋ।
ਨੀਜਾ ਸਿਰ ਗਿੱਲਾ।
ਫਿਰ
ਹਾਂ ਹਾਂ।
ਮੀਂਹ ਤਾਂ ਪਹਿਲੀ ਇੰਨਾ ਆ ਰਿਹਾ, ਮੋਟਰ ਵੀ ਨਹੀਂ ਆਪਾਂ ਨੇ ਤਾਂ ਚਲਾਈ ਹੈਗੀ।
ਮੈਂ ਮਸਾ ਬਣਿਆ ਬਾਹਰੋਂ।
ਚਲੋ ਜਾਓ,
ਮੈਂ ਵੀ ਟੋਪੀ ਮਾਰ।
ਆਇਆ।
ਸ਼ਰਟ ਕੱਢ ਦੇ, ਸਿਰ ਤੇ ਲਿਫਾਫਾ ਲੈ ਮੋਰੀ ਚੋਂ ਚੱਕ ਕੇ ਜਿਹੜਾ ਤੈਨੂੰ ਦਿੱਤਾ ਤੇ ਬਲੈਕ ਜਾ, ਇਧਰੋਂ ਅੰਦਰੋਂ ਲੈ ਲੈ ਆਪਣੇ ਰੂਮ ਤੋਂ।
ਚੱਲ।
ਚਲੋ ਜੀ, ਹੁਣ ਠੰਡ ਹੋ ਜੂਗੀ ਕਿਉਂਕਿ ਪਹਿਲਾਂ ਮੀਂਹ ਆਉਂਦਾ ਤਾਂ ਹੈਗਾ ਸੀ, ਥੋੜਾ ਜਿਹਾ ਮੀਂਹ ਆਉਂਦਾ ਸੀ ਤੇ ਹਟ ਜਾਂਦਾ ਸੀ, ਗਰਮੈਸ਼ ਬਾਹਲੀ ਜ਼ਿਆਦਾ ਹੋ ਜਾਂਦੀ ਸੀ ਤੇ ਮੱਛਰ ਨੂੰ ਤਾਂ ਕਹਿ ਦਿੰਦੇ ਨੇ ਗੁੜਤੀ ਆ ਜਾਂਦੀ ਆ ਹਨਾ। ਮੱਛਰ ਬਹੁਤ ਜ਼ਿਆਦਾ ਦਿਨ 'ਚ ਵੀ ਐਂ ਖਾਂਦਾ ਸੀ ਦੰਦੀਆਂ ਵੜ ਵੜ ਕੇ। ਤੇ ਹੁਣ ਚਲੋ ਮੀਂਹ ਦੇ ਨਾਲ ਮੌਸਮ ਆ ਜਿਹੜਾ ਠੰਡਾ ਹੋ ਜੂਗਾ ਕਿਉਂਕਿ ਸਾਉਣ ਚੜ ਗਿਆ ਹਨਾ। ਪਿਛਲੇ ਪੱਖ ਦੀਆਂ ਤੀਆਂ ਹੁੰਦੀਆਂ ਹੁੰਦੀਆਂ ਨੇ ਕਹਿੰਦੇ ਹੁੰਦੇ ਨੇ ਹਨਾ, ਮੈਂ ਥੋੜਾ ਜਿਹਾ ਭੁੱਲ ਗਈ ਸੀ। ਤੇ ਵਿੱਕੀ ਹੁਣ ਡੰਗਰਾਂ ਨੂੰ ਬਾਹਰ ਬੰਨ ਰਿਹਾ ਵੀ ਚਲੋ ਹਨਾ ਕਣੀਆਂ ਲੱਗ ਜਾਣਗੀਆਂ ਤੇ ਇਹਨਾਂ ਨੂੰ ਵੀ ਵਿਚਾਰਿਆਂ ਨੂੰ ਵਧੀਆ ਇੰਜੋਏ ਕਰ ਲੈਣਗੇ ਇਹ ਵੀ ਮੀਂਹ ਦੇ ਵਿੱਚ। ਹੁਣ ਤਾਂ ਤੀਆਂ ਵੀ ਲੱਗਣ ਵਾਲੀਆਂ ਨੇ, ਕਈ ਥਾਵਾਂ ਤੇ ਤਾਂ ਤੀਆਂ ਸੈਲੀਬ੍ਰੇਟ ਕਰ ਵੀ ਲਈਆਂ। ਕੀ ਕਰੇਗਾ
ਪੰਜ।
ਨਾਲ ਦੀ ਨਾਲ ਤੈਨੂੰ ਤਿਹਾ ਲੱਗਿਆ ਹੀ? ਉਹ ਤੈਨੇ ਵੀ ਖੇਡਣਾ, ਖੇਡ ਲਾ ਵੀ ਖੇਡਣਾ, ਇੰਜੋਏ ਕਰ ਲਓ ਮੀਂਹ ਦੇ ਵਿੱਚ। ਮਸਾਂ ਤਾਂ ਮੀਂਹ ਆਇਆ।
ਔਰ ਮਜ਼ਾ ਆ ਰਿਹਾ।
ਆਈਂ ਟੋਪੀ ਲੈ ਕੇ ਖੇਡ ਲੈ, ਲਿਫਾਫਾ ਲੈ ਕੇ ਸਿਰ ਤੇ ਤੂੰ ਵੀ। ਚੱਲ ਉਰਾ ਮੰਗ ਆ ਰਸੋਈ ਚ ਵੜ ਜਾ, ਉਹ ਲਿਫਾਫਾ ਚੱਕ ਲੈ, ਭੱਜ। ਇੰਨੇ ਕੁ ਨਾਲ ਕੁਛ ਨਹੀਂ ਹੁੰਦਾ ਹੈਗਾ, ਬੋਝ ਕੇ ਲੰਘ ਜਾ ਇੱਥੋਂ ਦੀ, ਲੰਘ ਜਾ ਲੰਘ ਜਾ, ਵਗ ਜਾ। ਪਾਣੀ ਚ ਪੈਰ ਮਾਰ ਕੇ ਗਿਆ ਇੱਕ। ਆ ਦੇਖੋ ਪਾਣੀ ਕਿਵੇਂ ਇਕੱਠਾ ਹੋ ਗਿਆ। ਵਗ ਜਾ, ਚੱਲੂ ਖੇਡ ਲਾ, ਭੱਜ ਭੱਜ, ਕਰ ਲੈ ਇੰਜੋਏ। ਚਲੋ ਜੀ, ਇਹ ਹੈਗੀ ਆ ਗਵਾਂਢੀਆਂ ਦੀ ਕੁੜੀ ਜਸਮੀਨ ਆ, ਖੇਡਣ ਆ ਜਾਂਦੀ ਆ। ਆਏ ਲਿਫਾਫੇ ਤਾਂ ਐਡੇ ਐਡੇ ਚੱਕੇ ਨੇ ਜਿਹੜੇ ਗਲਾਂ 'ਚ ਪੈ ਜਾਂਦੇ ਨੇ।
ਇਹ ਜਿਹਾ ਮੌਕਾ ਕਦੇ ਕਦੇ ਮਿਲਦਾ ਹੁੰਦਾ ਬੱਚਿਆਂ ਨੂੰ ਵੀ ਮੀਂਹ ਦੇ ਵਿੱਚ ਖੇਡਣ ਦਾ, ਇੰਜੋਏ ਕਰਨ ਦਾ, ਹਨਾ। ਜੇ ਹਰਪ੍ਰੀਤ ਨੇ ਦੇਖ ਲਿਆ, ਉਹ ਤਾਂ ਗਾਲਾਂ ਦੇਊਗੀ ਆ ਕੇ, ਸੂਗ ਮੰਨੂਗੀ ਵੀ ਮੀਂਹ ਚ ਤਾਂ। ਸਾਹਿਬ, ਖੇਡ ਲਓ ਪੁੱਤ, ਇੰਜੋਏ ਕਰ ਲਓ। ਚੱਪਲਾਂ ਕੱਢ ਦੋ, ਕੱਢਣੀਆਂ ਨੇ। ਇੱਧਰ ਕੱਢ ਦੋ, ਇੱਥੇ ਕੱਢ ਦੋ ਚੱਪਲਾਂ, ਉਹ ਉੱਥੇ ਪੌੜੀ ਤੇ
ਅਸੀਂ ਬਿਨਾਂ ਚੱਪਲਾਂ ਤੋਂ ਕਰ ਲਈਏ ਮੰਮੀ।
ਕਰ ਲੋ ਚੱਪਲਾਂ, ਉਹ ਪੌੜੀ ਤੇ ਧਰ ਦੋ। ਅੰਦਰ ਨਹੀਂ ਆਉਣਾ ਹੁਣ, ਗਿੱਲਿਆਂ ਨੇ। ਜੇ ਖੜਨਾ ਤਾਂ ਉਹ ਬਾਹਰਲੀ ਰਸੋਈ 'ਚ ਖੜ ਜਿਓ। ਉਹ ਟੀਨਾ ਥੱਲੇ ਦੇਖੀ, ਉਹ ਟੀਨਾ ਥੱਲੇ ਫੁਹਾਰਾ ਚੱਲ ਰਿਹਾ। ਬੋਲਾ।
ਮੈਂ ਦੂਸਰੀ ਚੱਪਲਾਂ ਪਹਿਨ ਕੇ ਆਉਂਗੀ, ਜਿਹੜੀ ਸਲਿੱਪ ਨਹੀਂ ਕਰਦੀਆਂ।
ਕੀ ਹੋ ਗਿਆ?
ਮੈਂ ਦੂਸਰੇ
ਨਾ ਗਿੱਲਾ ਹੁਣ ਨਹੀਂ ਅੰਦਰ ਵੜਨਾ, ਬਾਹਰ ਹੀ ਚੱਲੋ।
ਮੈਂ ਦੂਸਰੀਆਂ ਲਿਆ ਸਹਿ ਵਾਲੀਆਂ ਪਾਉਡਰ ਵਾਲੀਆਂ।
ਨਾ ਉਹ ਕੱਢ ਦੇ ਚੱਪਲਾਂ, ਕੱਢ ਕੇ ਖੇਡ ਲੋ। ਆ ਲਿਫਾਫੇ ਨੂੰ ਕੰਨਾਂ ਪਿੱਛੇ ਦੇ ਲਾ, ਕੰਨਾਂ ਪਿੱਛੇ। ਅੱਜ ਤਾਂ ਲੱਗਦਾ ਮੀਂਹ ਫੁੱਲ ਚੱਕੇ ਛਡਾਊਗਾ। ਆਏ ਹਾਏ ਆਏ ਆਏ, ਮਸਾਂ ਮੀਂਹ ਆਇਆ। ਉਹ ਗੇਰ ਨਾ ਦਿਓ। ਆ ਦੇਖ, ਉਹ ਬੱਚੀ ਆ ਗਈ, ਉਹ ਬੱਚੀ ਕਹਿੰਦੀ ਮੈਂ ਵੀ ਖੇਡੂ। ਆਹ ਆ ਗਈ ਇੱਕ, ਉਹਨੂੰ ਵੀ ਵਿੱਚੇ ਲੈ ਲਓ। ਬਾਪੂ ਨੂੰ ਵੀ ਕੱਢੇ ਲਓ ਬਾਹਰ। ਬਾਪੂ ਜੀ ਤਾਂ ਨਹਾਉਣ ਲੱਗ ਰਹੇ ਨੇ। ਪਾਣੀ ਰੁਕ ਗਿਆ ਵਿਹੜੇ ਦੇ ਵਿੱਚ। ਹੌਦੀ ਵਾਲਾ ਢੱਕਣ ਤਾਂ ਚੱਕਣਾ ਹੀ ਨਹੀਂ ਯਾਦ ਰਿਹਾ ਹੈਗਾ। ਹੋਰ ਹਾਂ, ਖੇਡੋ ਖੇਡੋ, ਤਾਂ ਹੀ ਮੀਂਹ ਆਊਗਾ ਵੱਧ। ਬਾਪੂ
ਕੀ ਲੋੜ ਤੀ ਇੰਨਾ ਪਾਣੀ ਖਰਾਬ ਕਰਨ ਦੀ? ਕੀ ਲੋੜ ਤੀ ਇੰਨਾ ਪਾਣੀ ਖਰਾਬ ਕਰਨ ਦੀ?
ਬਾਪੂ ਬਾਪੂ ਨੂੰ ਵੀ ਇੱਥੇ ਨਵਾ ਦੀ। ਉਹ ਟੋਏ 'ਚ ਨਾ ਪੈਰ ਧਰਾ ਦਿਓ ਉਹਨਾਂ ਦਾ।
ਜਾਨ ਨੂੰ ਵੀ ਫਰਕ ਮੇਰੀ ਤੇ
ਚੱਕ ਫੱਟੇ।
ਅੱਜ ਤਾਂ ਸਾਰੇ ਨਹਾ ਲਓ ਮੀਂਹ ਦੇ ਚੌਂ ਚ।
ਅੱਜ ਤਾਂ ਮਾਸ਼ਾ ਖੁਸ਼ੀਆਂ ਹੋਈਆਂ ਨੇ, ਕਹਿੰਦੇ ਮੀਂਹ ਪਿਆ ਅੱਜ ਹੈ।
ਹੋਰ ਅੱਜ ਤਾਂ ਲਿਟ ਲਿਟ ਨਹਾਓ।
ਹੋਰ ਹੋਣਾ ਜਾ ਕੇ।
ਬਸ ਹੁਣ ਇਹ ਲੈਣਾ
ਬਸ ਹੁਣ ਤਾਂ ਮੀਂਹ ਵੀ ਘਟ ਗਿਆ।
ਖੜੀ ਕੀ ਲੋੜ ਸੀ ਬਾਪੂ ਨੂੰ ਨਹਾਉਣ ਦੀ, ਉਰੀ ਨਹਾ ਲੈਂਦਾ।
ਹੋਰ
ਬਾਪੂ ਦੀ ਕੁਰਸੀ ਬਾਹਰ ਹੀ ਡਾ ਦਿੰਦੇ।
ਸਾਡੇ ਕਮਰੇ ਵਾਲਾ ਪੱਖਾ ਬੰਦ ਕਰਿਆ ਹੋਇਆ ਦੇਖੀ ਡੈਡੀ, ਸਾਡੇ ਕਮਰੇ ਵਾਲਾ ਪੱਖਾ ਬੰਦ ਕਰਿਆ। ਮੇਰਾ ਹੱਥ ਟੁੱਟ ਗਿਆ। ਦੇਖੀ, ਸਾਡੇ ਕਮਰੇ ਵਾਲਾ ਪੱਖਾ ਬੰਦ ਕਰਿਆ ਹੋਇਆ।
ਪਤਾ ਨਹੀਂ ਭਾਈ।
ਡੈਡੀ ਨੂੰ ਕਹਿੰਦੇ ਮੈਂ ਮੈਂ ਨਹੀਂ ਹੈਗੀ।
ਸਾਹਿਬਾ, ਕੱਪੜਿਆਂ ਤੇ ਪਾਣੀ ਪਾਤਾ ਏਡੀ ਦੂਰ ਤੱਕ।
ਨਾ ਪੁੱਤ, ਖੈਰ ਕੱਪੜੇ ਦੇ ਬਣ ਗਏ।
ਧੁੱਪ ਕਰ ਰੱਖੀ ਸੀ।
ਹੋਰ ਹੋਰ ਆ ਹੁਣੀ ਬਸ ਪੰਦਰਾਂ ਕੁ ਮਿੰਟਾਂ 'ਚ ਬੱਦਲ ਜੇ ਕਰਕੇ।
ਆਪ ਮੈਂ ਨਹਾਉਣ ਗਿਆ, ਮੈਂ ਕਿਹਾ ਇੱਧਰ ਨਿਗਾਹ ਮਾਰੀ ਮਖਾ ਭਾਈ ਦਾ ਬੱਦਲ ਦਾ ਚੜਿਆ ਆਉਂਦਾ ਹੈ।
ਹੋਰ ਹੋਰ
ਮੈਂ ਕਿਹਾ ਪਰਮਜੀਤ ਨੂੰ ਫੋਨ ਕਰ ਦੇ, ਛੇਤੀ ਦੇਖ ਕੇ ਦੱਸੂਗਾ।
ਹਾਂ, ਬਾਪੂ ਜੀ ਕਹਿੰਦੇ ਅੱਜ ਪੂੜੇ ਬਣਾਉਣੇ ਤੇ ਕਹਿੰਦਾ ਕੱਲ ਤਾਂ ਉਹੀ ਬਣਾ ਲਏ। ਮੈਂ ਕਿਹੜਾ ਪਤਾ ਸੀ ਰੱਬ ਦੇ ਰੰਗਾਂ ਦਾ ਹਨਾ, ਰੱਬ ਕਿਹੜਿਆਂ ਰੰਗਾਂ 'ਚ ਰਾਜੀ ਆ। ਹੁਣ ਅੰਦਰ ਕੀ ਕਰਨਾ ਰੇ?
ਦੂਸਰੇ
ਨਾ ਇਹਨਾਂ 'ਚ ਖੇਡੋ ਹੁਣ, ਗਿੱਲਾ ਪੁੱਤ ਅੰਦਰ ਚੂਣ ਲੱਗ ਰਿਹਾ। ਹੁਣ ਘਟਿਆ ਮਾੜਾ ਜਿਹਾ।
ਹਾਂ।
ਆ ਲਿਫਾਫੇ ਐ ਨਾ ਖਰਾਬ ਕਰੋ ਪੁੱਤ ਐਡੇ ਐਡੇ। ਸਾਹਿਬ, ਉੱਥੇ ਬਾਹਰਲੀ ਰਸੋਈ 'ਚ ਮੰਜੀ ਤੇ ਟੰਗ ਦੇ ਆ ਲਿਫਾਫਾ ਵੱਡਾ।
ਵੱਡਾ ਲਫਾਫ ਉੱਤੇ ਇਹ।
ਮੰਜੀ ਤੇ ਟੰਗ, ਖੜ ਜਾ, ਪਾਣੀ ਕਿਉਂ ਪਾਉਣਾ? ਉੱਥੇ ਮੰਜੀ ਤੇ ਟੰਗ ਦੇ ਪਾਵੇ ਤੇ।
ਨਾ ਵੀ ਤਾਂ ਬੂਟੇ ਵਾਜਦਾ ਗੰਦਾ ਪਾਣੀ ਪਾਇਆ।
ਪਹਿਲਾਂ ਤਾਂ ਸਾਰਾ ਫਰਸ਼ ਗੰਦਾ ਗੰਦਾ ਹੋ ਗਿਆ ਸੀ, ਹੁਣ ਸਾਰਾ ਫਰਸ਼ ਸਾਫ਼ ਹੋਣ ਲੱਗ ਗਿਆ, ਕਿਉਂ ਜ਼ੋਰ ਦੀਆਂ ਜਦੋਂ ਕਣੀਆਂ ਆਉਂਦੀਆਂ ਨੇ ਫਿਰ ਸਾਰਾ ਵਿਹੜਾ ਸਾਫ਼ ਹੋ ਜਾਂਦਾ।
ਹਾਏ ਬੀਜ ਫੁੱਟਬਾਲ ਖੇਡੀ ਹੈ।
ਧੋਇਆ ਗਿਆ। ਚੱਪਲਾਂ ਕੱਢ ਕੇ ਖੇਡ ਲੋ,
ਨੀਲ ਕੋਲਾ ਚਲੋ ਮੈਂ
ਠੰਡੀ ਠੰਡੀ ਹਵਾ ਆਉਣ ਲੱਗ ਗਈ। ਓਹੋ
ਮੈਂ ਤਾਂ ਸੈਮ ਦੇ ਜੁੱਤੇ ਨਾਲ ਖੇਡ।
ਦੋਸਤਾ, ਮੀਂਹ ਕਾਹਦਾ ਆਇਆ, ਬੌਲੇ ਹੋ ਗਏ ਸਾਰੇ।
ਚੰਗਾ ਮਾਰਦੇ ਨੇ ਮੋਜਾ ਬਾਹਰ ਦੇਖ ਲਾ। ਤੂੰ ਕਹਿੰਦਾ ਤੂੰ ਕਹਿੰਦਾ ਅੰਦਰ ਖੜੇ ਮਸਾ ਬਣੇ, ਮੈਂ ਮੈਂ ਬਾਹਰ ਬਣੇ ਨੇ ਕਹਿੰਦਾ ਉਹਨੂੰ।
ਹੋਰ ਹੋਰ
ਹਾਂ, ਠੰਡਾ ਪਿੰਡਾ ਵੀ ਰੂਹ ਮੱਚਣ ਲੱਗ ਰਿਹਾ ਹੁੰਦਾ ਗਰਮੀ 'ਚ।
ਚਲ ਮੌਜ ਕਰਾ ਦੋ।
ਓਹੋ, ਕੀ ਆ?
ਚੱਲ ਉਹਦੇ ਨਾਲ
ਲਓ ਜੀ, ਹਟ ਗਿਆ। ਪੰਦਰਾਂ ਮਿੰਟਾਂ ਦੇ ਵਿੱਚ ਵਿੱਚ ਰੱਬ ਨੇ ਨੇਰ ਲਿਆ ਤਾਂ।
ਚੱਲ ਚੱਲ, ਇਹਦਾ ਪੱਖਾ ਬੰਦ ਕਰਿਆ, ਲਾਈਟ ਨਹੀਂ ਹੈਗੀ।
ਕਰਤਾ ਬੰਦ, ਸਾਰਾ ਕੁਝ ਬੰਦ ਆ।
ਠੀਕ ਆ, ਸ਼ੁਕਰ ਆ।
ਮੈਂ ਕੱਟ ਹੋ ਗਿਆ ਤੂੰ।
ਸਾਡੇ ਵਾਲੇ ਵੀ ਕਰਿਆ ਹੀ, ਸੋਡੇ ਵਾਲਾ ਵੀ ਕਰਿਆ ਹੀ, ਇਕੱਲੇ ਬਾਪੂ ਜੀ ਵਾਲਾ ਚੱਲ ਰਿਹਾ
ਲੋਕਡਾਊਨ ਕਰਕੇ ਕਹਿੰਦੇ
ਹੈ।
ਲਾਓ ਹਾਂ ਬਿਲਕੁਲ।
ਉਹ ਰੱਖਣਾ ਸੀ ਉੱਪਰੋਂ। ਲੈ ਤੇ ਲਫਾਫਾ ਕਾਹਤੋਂ ਤਾਰਤਾ? ਤੇਰੇ ਵਾਲ ਨਹੀਂ ਸੁੱਕਣੇ।
ਪੁੱਤਾ ਸਿਰ ਤੇ ਲਫਾਫਾ ਲੈ।
ਵਾਲ ਭਾਰੀ ਨੇ।
ਪੰਦਰਾਂ ਮਿੰਟਾਂ ਦੇ ਵਿੱਚ ਵਿੱਚ ਰੱਬ ਨੇ ਨੇਰੀਆਂ ਲਿਆਤੀਆਂ।
ਮੀਟਾ ਪੰਜ
ਨਾਲ ਹੀ ਆ ਬਾਹਰ, ਨਾਲ ਹੀ ਆ ਉੱਪਰ ਗਿਆ।
ਹਾਂ, ਵੱਡਾ ਨਾਲਾ।
ਨਾਲ ਹੀ ਆ।
ਅੱਛਾ ਜੀ, ਫੇਰ ਨਾ।
ਬਾਈ ਮੀਂਹ ਕੀ ਮੀਂਹ ਆ, ਫੁੱਲ ਮੀਂਹ ਉਤਰਿਆ।
ਆ ਫਿਰ ਆ ਗਿਆ, ਆ ਫਿਰ ਆ ਗਿਆ।
ਹਾਂ, ਕੀ
ਫੇਰ ਆ ਗਿਆ।
ਉਹ ਤਾਂ ਉਹ ਕਰਕੇ ਗਿਆ ਵੀ ਸਮਾਨ ਸਮੂਨ ਅੰਦਰ ਚੱਕ ਲੋ ਕਹਿੰਦਾ ਉਹਦਾ।
ਕਰਿਆ ਫੁੱਲ ਲਾਲ ਪੂਰਾ।
ਆ ਮਸ਼ੀਨ ਅੰਦਰ ਧੱਕ ਦੋ। ਆਪਾਂ ਨੇ ਤਾਂ ਕਰੀ ਨਹੀਂ ਹੈਗਾ।
ਨਾ ਵਿੱਕੀ ਸਾਹਿਬ
ਫੁੱਲ ਮਸਤ ਹੋ ਰਹੇ ਨੇ।
ਆ ਫਿਰ ਆ ਗਿਆ, ਦੇਖ ਫੁੱਲ।
ਦੁਬਾਰੋਂ ਵਧੂਗਾ ਹੁਣ, ਫੇਰ ਚੱਲੂਗਾ।
ਫੁੱਲ ਪਿਆ ਪਹਿਲਾਂ ਮੈਂ ਫੁੱਲ ਆ ਗਿਆ। ਹੁਣ ਫਿਰ ਮੈਂ ਫਿਰ ਫੁੱਲ ਆ ਗਿਆ।
ਅੱਜ ਤਾਂ ਫੁੱਲ ਇੰਜੋਏ ਕਰੋ ਫੁੱਲ, ਭਿੱਜ ਤਾਂ ਗਈ।
ਇਹ ਬਾਪੂ ਕਹਿੰਦਾ ਅੱਜ ਪੂਰੇ ਚਾਹੀਦੇ, ਮੈਂ ਕਿਹਾ ਰੱਜਿਆ ਹੀ ਗੱਲ ਮਾਂ।
ਹੋਰ ਬਾਪੂ ਕਹਿੰਦਾ ਕੱਲ ਤਾਂ ਉਹੀ ਪਕਾਏ, ਅੱਜ ਬਣਵਾ ਫੇਰ। ਇਹ ਸਲਾਹ ਤਾਂ ਨਹੀਂ ਹੈਗੀ ਵੀ ਅੱਜ ਫੇਰ ਬਣਾ ਲੈ।
ਫਰਿੱਜ ਚ ਇੱਕ ਦੋ ਉਹੀ ਨੇ, ਖੀਰ ਵੀ ਪਈ ਆ ਪੂਰਾ।
ਚੱਲ ਬਾਪੂ ਦਾ ਰੱਬ ਦੀ ਦੇ।
ਮੰਮਾ, ਮੈंने ਨਹੀਂ ਔਰ ਲਿਫਾਫਾ ਲਾਣਾ।
ਹਾਂ।
ਇਹਦਾ
ਨਾ ਪੁੱਤ, ਸਿਰ ਭੇਜੂ ਤੇਰਾ, ਸਿਰ ਭੇਜੂ ਤੇਰਾ ਬਾਪਾ ਲਵਾ ਦੇ
ਹੋਰ ਸੁੱਕਣਾ ਨਹੀਂ।
ਜਸ
ਜਿੰਨੇ ਕਿ ਨਹੀਂ ਰੱਖਿਆ ਤਿਲਕ ਪੈਂਦਾ ਮਾਰੋ
ਕੋਈ ਤਾਂ ਧੁੱਪ ਦੇ
ਜਿੱਦਾਂ ਕਿ ਤੁਸੀਂ
ਫੜ ਜਾਗਾ।
ਇਹ ਤਾਂ ਅੱਜ ਸਕੂਲ ਵੀ ਲੈ ਕੇ ਗਏ ਖੀਰ ਪੂੜੇ ਦੋਵੇਂ ਭੈਣ ਭਾਈ।
ਅੱਛਾ ਜੀ, ਫੇਰ ਸਿੱਧੀ ਮਾਰ ਕੇ ਤਾਂ ਮੈਂ ਲਾ ਦਵਾ ਛੋਟਾ ਕਰਕੇ ਦੂੰ, ਛੋਟਾ ਕਰਕੇ ਓਏ ਠੀਕ, ਇਹਨੂੰ ਛੋਟਾ ਕਰ ਦੂੰਗਾ ਨਾ, ਸਿੱਧੀ ਸਿੱਧੀ।
ਹੋਰ ਸਵੇਰੇ ਇਹਨਾਂ ਨੂੰ ਫੇਰ ਬਣਾਏ। ਠੀਕ ਕਰਦੇ ਨੇ ਪੁੱਤ, ਡੈਡੀ ਟੋਪੀ ਬਣਾ ਦੇਣਗੇ ਇਹਦੀ। ਇਹਨੂੰ ਮੋੜ ਦੋ।
ਬਾਬੇ, ਸਭ ਤੋਂ ਜ਼ਿਆਦਾ ਵੀ ਬਤਾ ਦੇ ਕਿ ਭਾਖੜਾ ਵੀ ਪੂਰੀ ਦੁਨੀਆ ਤੋਂ ਜ਼ਿਆਦਾ ਵੱਡਾ ਨਦੀ ਬਣ ਜੇ।
ਬਸ ਬਸ ਕਰ, ਰਹਿਣ ਦਾ ਇੰਨਾ ਹੀ ਜ਼ਿਆਦਾ ਇਹਨੂੰ ਚਾਹੀਦਾ ਹੈਗਾ।
ਪਿਛਲੇ ਸਾਲ ਬਥੇਰੀਆਂ ਨਦੀਆਂ ਬਣਾਤੀਆਂ, ਡੋਬ ਤੇ ਵਿਚਾਰੇ ਲੋਕ।
ਹਾਂ,
ਸਹਿੰਦਾ ਸਹਿੰਦਾ ਹੀ ਠੀਕ ਆ।
ਆਉ ਬਾਬੇ, ਮੀਂਹ ਬਰਸਾ ਦੇ।
ਹੁਣ
ਹੁਣ ਤਾਂ ਬਸ ਇੱਥੇ ਮੈਂ ਵਿੱਚ ਬੈਠ ਕੇ ਟਪਕਿਆ।
ਹੁਣ ਆ ਜਿਹੜੀ ਇਹਦੇ ਨਾਲ ਗਰਮੈਸ਼ ਜੀ ਚੱਕੀ ਜਾਊਗੀ
ਗਰਮਾਇਸ਼ ਜੀ, ਗਰਮਾਇਸ਼, ਮੈਂ ਕਹਿੰਦਾ ਜ਼ਮੀਨ ਨੇਰੀ ਲਿਆ ਰੱਖੀ ਸੀ
ਜੀ।
ਗਰਮਾ ਹੋ ਗਈ ਹੋ।
ਹੈਂ। ਹੁਣ ਮੱਛਰ ਆ ਜੂਗਾ, ਹੁਣ ਹਦਾ ਕਹਾਂ ਸਿੰਘਾਂ ਨੂੰ ਤੇਲ ਲਾ ਕੇ।
ਗੰਦਾ ਪਾਣੀ ਹੈ। ਨਾ ਜਸਨੀਜ
ਹੋਰ ਮੱਛਰ ਆ ਆ ਕੀ ਕੰਮ ਆ?
ਥੱਲੇ ਨਾ ਹੱਥ ਮਾਰੋ ਪੁੱਤ, ਥੱਲੇ ਕਿਉਂ ਹੱਥ ਮਾਰਦਾ?
ਤੈਨੂੰ ਦੋ ਮਾਰਦੇ ਤੇ ਫਿਰ ਉਹ
ਗੰਦਾ ਇਹ ਪਾਣੀ।
ਕਦੋਂ ਆਊਗਾ ਡੈਡੀ ਮੇਰੇ ਆਊਗਾ?
ਮੱਛਰ ਪੂਰਾ ਹੋ ਜੂਗਾ ਹੁਣ ਐਨ।
ਹੋਰ ਹੋਰ ਜੀ, ਔਰ ਖਾ ਵੀ ਗਿਆ।
ਹਾਂ, ਮੱਛਰ ਤਾਂ ਆ ਹੀ ਗਿਆ।
ਮੱਛਰ ਤਾਂ ਕੱਲ ਪਰਸੋਂ ਦਾ ਆਇਆ ਪਿਆ।
ਮੈਂ ਤਾਂ ਲੜ ਮੈਂ ਤਾਂ ਲੜ ਵੀ ਗਿਆ। ਮੈਂ ਮੇਰੀ ਨਾਲ।
ਹੋਰ ਲੜੂ ਗਿਆ। ਤੁਸੀਂ ਤਾਂ ਚੈਲੂ ਵੀ ਭਿਉਂਤੀ, ਚੈਲੂ ਦਾ ਵੀ ਜੀ ਕਰਿਆ ਆ ਦੇਖ ਕੇ। ਮਾਂ ਤੂੰ ਵੀ ਮਾਰ ਜਾ ਵਿੱਚੇ ਗੁਚਕੀ, ਅੱਜ ਤਾਂ ਦੇਖੀ ਜਾਊਗੀ।
ਹੋਰ ਆ ਵਧੀਆ। ਪਵਨ ਅੱਜ ਪਵਨ ਆ ਗਿਆ ਹੈ ਕਿਤੇ, ਕਹਿੰਦਾ
ਗਿਆ ਹੋਇਆ।
ਹੂੰ।
ਦਵਾਈ ਦੂਈ ਲੈਣ ਗਿਆ।
ਅੱਛਾ।
ਜੇ ਪਵਨੀ ਆ ਜਾਂਦਾ, ਪਵਨੀ ਤਾਂ ਤਿੰਨ ਸਕੇ ਦੀ।
ਉਹਦਾ ਗਿਰਦਾ ਦੋ ਚਾਰ ਸੌ ਮਿਲਾ ਜੀ।
ਔਰ ਉਹ ਤਾਂ ਫੁੱਲ ਚੌੜ ਕਰਦਾ ਆਪ।
ਹਾਂ,
ਮੈਂ ਤਪੱਸਿਆ ਕਰਦਾ ਇੱਥੇ।
ਚੈਬ ਚੈਬ ਕਰਕੇ
ਚਾਹੇ ਤੇ
ਮੈਂ ਬਹਿ ਜਾਣਾ।
ਨੇਰੀਆਂ ਲਿਆਉਂਦਾ।
ਤਪੱਸਿਆ।
ਅੱਗੇ ਜਵਾਕ ਕੀ ਨਹਾਉਂਦੇ ਲੈ
ਓ ਨਮਨ।
ਹੋਰ
ਆਹ ਗਲੀਆਂ ਦੇ ਵਿੱਚ ਗੇੜੇ ਦਿੰਦੇ ਫਿਰੀ ਜਾਂਦੇ ਰੋਡੇ ਭੋਡੇ ਗਿਰ ਪਏ।
ਉਹਦਾ ਸੂਗ ਕਲਿਆਣ ਨੀ ਤੀ, ਹੁਣ ਤਾਂ।
ਉਹਦਾ ਕੋਈ ਤਾਂ ਹੀ ਫਿਰੀ ਜਾਂਦੇ ਮੀਆਂ, ਗੋਡੇ ਗੋਡੇ ਪਾਣੀ ਹੁੰਦਾ ਗਲੀਆਂ 'ਚ, ਵਿੱਚ ਹੀ ਗੋਹਾ ਤਰੀ ਜਾਂਦਾ, ਵਿੱਚ ਹੀ ਸਾਰ ਲਾਟਰ ਬਾਟਰ ਵਿੱਚ ਹੀ ਲੰਘ ਜਾਂਦੇ।
ਹੋਰ ਹੋਰ ਹੁਣ ਸੂਗ ਕਲਿਆਣ ਜ਼ਿਆਦੇ ਵੱਧ
ਮੈਂ ਸਕੇਟਿੰਗ ਕਰਦਾ।
ਹਾਂ, ਹੁਣ ਜ਼ਿਆਦੇ ਹੋ ਗਈ।
ਗਈ।
ਉਦੋਂ ਹੁੰਦਾ ਵੀ ਨਹੀਂ ਸੀ ਕੁਛ ਆ, ਹੁਣ ਤਾਂ ਮਾੜਾ ਜਿਹਾ ਕਿਤੇ ਗੋਹਾ ਲੱਗ ਜੇ ਜਵਾਕ ਦੇ, ਇੰਨੀ ਜਿਹੀ ਅਲਰਜੀ ਹੋ ਜਾਂਦੀ ਆ।
ਹਾਂ ਜੀ। ਹੋਰ ਹੋਰ ਹੁਣ ਸੋਹਲ ਕਰਖੇ ਨੇ ਬੱਚੇ ਜ਼ਿਆਦੇ।
ਹਾਂ, ਉਹਦਾ ਇਹ ਵੀ ਨਹੀਂ ਸੀਗਾ। ਹਾਂ, ਸੋਲ ਹੋ ਰਹੇ ਨਾ ਪੁੱਤ, ਥੱਲੇ ਸਾਹਿਬ ਆ, ਥੱਲੇ ਨਹੀਂ ਗੰਦਗੀ, ਪਾਣੀ ਖਰਾਬ ਨਹੀਂ ਖਰ ਨਹੀਂ ਕਾਨੂੰ ਖਰਾਬ ਹੋ ਜਾਂਦੀ ਨਹੀਂ।
ਪਿਆ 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 ਪਿਆ। ਨਾ
ਉਹ ਟੂਟੀ ਦਾ ਆ, ਟੂਟੀ ਪਰ ਪਾਣੀ ਜ਼ਿਆਦਾ ਨਾ ਖਰਾਬ ਕਰੋ, ਲਾਈਟ ਨਹੀਂ ਹੈਗੀ ਹਲੇ।
ਸੋਡੀ ਸਵੀਵਿੰਗ ਤਾਂ ਪਾਣੀ ਨਾ ਡੋਲੋ, ਨਾ ਆਉਂਗੀਆਂ ਫੇਰ।
ਜੀਤੂ ਨਹੀਂ ਪਤਾ, ਹੋਰ ਪਾਣੀ ਹੈਗਾ ਚਾ
ਟੈਂਕੀ ਨਹੀਂ ਭਰੀ ਹੈਗੀ ਪੁੱਤ।
ਫਿਰ ਨਹਾ ਲਿਓ ਪੁੱਤ, ਹੁਣ ਗਿੱਲੇ ਕੱਪੜੇ ਕੱਢ ਕੇ ਹੁਣ ਡੀਕ ਲਓ।
ਖੜ ਜਾ, ਦਸ ਮਿੰਟ ਹੋਰ ਕੋਈ ਨਾ, ਮੜੇ ਹੋਰ ਦੇਖ ਲਓ।
ਪੰਜ ਕੁ ਮਿੰਟ ਹੋਰ ਦੇਖ ਲਓ, ਜੇ ਮੀਂਹ ਆ ਗਿਆ ਆ ਗਿਆ, ਜੇ ਨਾ ਆਇਆ ਫਿਰ ਨਹਾ ਲਿਓ।
ਨਹੀਂ, ਆ ਨਹੀਂ ਨਾ ਹੁੰਦੇ ਹੁਣ।
ਹਾਂ, ਫੇਰ ਨਾਲ ਹੀ ਉੱਥੇ ਦੇਖ ਲੈਂਦਾ ਬਸ ਉੱਪਰੇ ਖੜਿਆ ਤਾਂ
ਜੇ ਅੱਗੇ ਦੁਬਾਰਾ ਨਹੀਂ।
ਹੁਣ ਆਪਾਂ ਸ਼ੁਰੂ ਤੋਂ ਹੀ ਜਵਾਕਾਂ ਨੂੰ ਸੋਹਲ ਰੱਖਦੇ ਆ ਤਾਂ ਹੀ ਜਿਹੜੇ ਆਈਂ ਛੱਡ ਕੇ ਰੱਖਦੇ ਨੇ ਉਹਨਾਂ ਨੂੰ ਹੁੰਦਾ ਵੀ ਕੁਛ ਨੀ।
ਨਾ ਆਪਣੇ ਉੱਥੇ ਆ ਸੜਕਾਂ ਤੇ ਮਿੱਟੀ ਪਾਉਂਦੇ ਲੈ, ਉਹ ਸਿਆੜ ਨੇ ਮੰਡੀ 'ਚ ਕੋਈ ਬਾਤ ਨਹੀਂ, ਛੋਟੇ ਛੋਟੇ ਜਵਾਕਾਂ ਫਿਰਦੇ ਨੇ ਭੱਜੇ, ਕੋਈ ਕੁਛ ਕਰਦਾ, ਕੋਈ ਕੁਛ
ਹੋਰ ਉਹੀ ਤਾਂ ਹੈਗਾ।
ਫਿਰ ਅਸੀਂ ਸਵਿਮਿੰਗ ਕਰਨੀ
ਕਰਦਾ।
ਆਪਾਂ ਆਪੇ
ਤਾਂ।
ਰੱਬ ਰੱਖੇ ਉਹਨਾਂ ਨੂੰ।
ਡਰਦੇ ਸੋਹਲ ਕਰ ਦਿੰਦੇ ਆ ਜਵਾਕ।
ਉਹ ਸੋਲ ਰੱਖੇ ਬਾਹਰ ਨਹੀਂ ਆਉਂਦੇ।
ਬਾਬਾ ਜੀ, ਪਲੀਜ਼ ਲਿਆ ਦਿਓ ਪਾਣੀ।
ਸਾਹਿਬ।
ਆ ਜਾ ਜਾ।
ਜਵਾਕ ਦਾ ਜਿੰਨਾ ਖੇਡੂਗਾ, ਹੱਸੂ ਖੇਡੂ, ਉਨਾ ਫਿਰਦਾ ਦਵਾ ਜਵਾਕ ਮਿੱਟੀ 'ਚ।
ਹੋਰ ਹੋਰ ਇਹ ਤਾਂ
ਆ ਤੋਪੜਾ ਤੋਪੜਾ ਦੇਖ ਤੋਪੜਾ।
ਇਹ ਖੇਡਦੇ ਕੁੱਦਦੇ ਨੀ ਹੈਗੇ, ਜੇ ਖੇਡਣ ਕੁੱਦਣ।
ਹਾਂ, ਹੁਣ ਸਾਹ ਕੁਛ ਸੁਣਾ ਲੈ ਉਰੇ ਕੇ ਸੁਣਾ ਸਾਹਿਬ, ਸੁਣਾ ਗੀਤ, ਗੀਤ ਸੁਣਾ ਉਧਰ ਖੜ ਕੇ
ਹੈਂ। ਡੈਡੀ ਬੁਲਾ ਰਹੇ ਨੇ।
ਕਿਹੜਾ?
ਗੀਤ ਦੂਸਰਾ ਕਿਹੜਾ ਰਸੀ ਵਾਲਾ ਸੁਣਾ ਗੰਨ ਵਾਲਾ, ਰਸੀਏ ਦੀ ਗੱਲ ਕਿਹੜੀ, ਕੀ ਕਹਿੰਦੇ ਰਸੀਏ ਦੀ ਗੱਲ, ਕੀ ਕਹਿੰਦੇ ਨੇ?
ਹਾਂ। ਕੀ? ਅੱਛਾ, ਉਹ ਚੋਰਨੀ।
ਜੱਟ ਦੀ ਬੰਦੂਕ ਨਾ, ਜੱਟ ਦੀ ਬੰਦੂਕ ਰਸੀ
ਚੋਰਨੀ। ਉਹ ਤਾਂ ਮੈਨੂੰ ਆਉਂਦਾ ਨਹੀਂ।
ਉਹ ਸੁਣਾ ਜਿਹੜਾ
ਉਹ ਜਿਸ ਗਾਣਾ।
ਫਿਰ ਆ ਗਿਆ,
ਚੋਰਨੀ ਚੋਰਨੀ।
ਸੁਣਾ ਆ ਗਿਆ, ਆ ਗਿਆ,
ਫਿਰ ਆ ਗਿਆ।
ਆ ਆ ਗਿਆ, ਆ ਗਿਆ, ਆ ਗਿਆ।
ਹਾਲੀ ਆਇਆ।
ਨਹੀਂ ਆ ਗਿਆ।
ਕਿਹੜੇ ਦਾ ਹੈ
ਪਹਿਲੀ।
ਆ ਮੀਂਹ ਪੈ ਰਿਹਾ, ਇਸ ਲਈ ਮੈਂ ਇੱਕ ਗਾਣਾ ਗਾਣਾ।
ਚੋਰਨੀ, ਕਿਹੜੇ ਦਾ ਨਾ, ਉਹ ਕਿਹੜਾ ਹੋਊਗਾ ਕਿਹੜਾ?
ਹਾਂ। ਟੈਨਸ਼ਨਾਂ ਚ ਪਈਆਂ ਨੇ ਸਰਕਾਰਾਂ, ਖਬਰਾਂ ਨੂੰ ਭਰੀਆਂ ਨੇ ਆ ਖਬਰਾਂ, ਉੱਥੇ ਪੁੱਤ ਪਿਆ ਦੀ ਹੁਣ ਖੈਰ ਨਹੀਂ।
ਉਧਰ ਮੂੰਹ ਕਰ, ਮੂੰਹ ਇੱਧਰ, ਇੱਧਰ ਕੀ ਆ? ਉਧਰ ਮੂੰਹ ਕਰ, ਉਧਰ ਕਰ ਮੂੰਹ ਆਇਆ।
ਬਾਬੇ ਦੀ ਸਰਕਾਰ ਤੇ ਨਾਟ ਗਿਆ, ਸਭ ਟਲਦੇ ਆ ਅੰਜਾਮ ਤੋਂ, ਬਸ ਐਸ ਸੁਬਹ ਸ਼ਾਮ ਤੋਂ। ਉਹ ਤੈਨੂੰ ਤੈਨੂੰ ਲੱਗਦੇ ਆ ਕੰਧ ਬੋਲੇ ਤੇ ਨਹੀਂ, ਉਹ ਠੜਕਮਦੇ ਆ।
ਮੇਰੇ ਨਾਮ ਤੋਂ ਤੂੰ ਰੋਈ ਆ, ਅੱਗ ਲਾਈ ਐ, ਸਿਰ ਸਭ ਤੱਕ ਪੁੱਛੇ ਤੱਕ ਪਾਈ ਐ, ਤੇਰੀ ਕੋਈ ਕੰਮ ਹਾਲੀ ਤਾਂ ਕਹੀਂ ਨੇ, ਤੂੰ ਪੰਜਾਬ ਤੋਂ ਮੂਸੇ ਵਾਲਾ ਬਾਈ ਐ, ਉੱਥੇ ਬਹਿਣਾ ਏ ਮਾਰਾ ਕਹਿਣਾ ਏ, ਇਹ ਮਾਰ ਵੀ ਦੇ ਤੇ ਦਿਲ ਬਹਿਣਾ ਏ, ਬੜੀ ਪੁੱਤ ਦੀ ਕਮੇਡੀ ਵਾਲਾ ਸੀ ਨਹੀਂ, ਮੱਥ ਵੀ ਤੇ ਮਾਰੇ ਬੜਾ ਭੈਣਾ ਏ, ਦਿਲ ਫੇਕਿਆ ਬੜੇ ਵੇਖਿਆ, ਅੱਖ ਬੈੜੀਆਂ ਦੇ ਵਿਆਹ ਤੇ ਸਿੱਖਿਆ,
ਉੱਧਰ ਆ ਜਾ ਕੇ ਕਰ ਲੈ ਤੇ ਬੰਦਾ।
ਇੱਧਰ ਮੂੰਹ ਕਰ
ਤੂੰ ਪੁੱਛਦੀ ਤੂੰ ਲੋਕ ਰੰਗ ਰੰਗੇ ਤੇ ਫਨ ਫੋਰ ਵਿੱਚ ਵੇਖਿਆ, ਗੈਂਗ ਲਾਈਨੇ ਆ, ਗੈਂਗ ਸਾਈਨ ਆ, ਸੇ ਪਰਤੇ ਬਥੇਰੇ ਮੁੰਡਾ ਫਾਇਦਾ ਆ,
ਲਵੇ ਬਾਜ ਨਹੀਂ ਰੇਡੀਓ ਬਾਜ ਨਹੀਂ।
ਦਬਦਨ ਕੋਲੇ ਹੱਥ ਲਾਇਨੇ ਆ, ਮੁੱਸੇ ਨਾਲ ਤੂੰ ਲਵਾਇਨੇ ਆ, ਰੱਖਿਆ ਪਿਆਰ ਮੁਝਸੇ ਕੋਈ नहीं करता प्यार दुनिया ते, मामे से या बंदी दोस्त ने ते को मिलता हार दुनिया, माँ सलामत रहे दोस्त यार, किसी के लिए नहीं मांगे हार दुनिया, माँ मरे मेरे दोस्त पार, तुमसे मिलके गर्मी पार दुनिया, बचपन से मुझसे वाला लेके मैं हूँ गुस्से वाला, ना किसका कोने वाला असर रोने वाला, तेरे ना दुश्मन को सोना कभी ना झुकने वाला, आड़ में ना झुकने वाला, जितनी मुश्किल उससे ज्यादा गले में लटक के मारा, उस समय सी बस मुझ समय सी बस, ऐसे सीखा है मैंने जितने बस, हम वेले कल हम वेले आज, सलाम मेरे भाई, अच्छा रहे तो सबको मेरा नाम मेरे भाई, तेरे काम में तेरा संग तेरा दर्द कुछ पले की कमाई, जो लेकर ना जाए वो कैसा ही कर वो मेरा खा, समुंदर किनारे से आग लेकर आए, हरा अनाज लेकर आए, हर पीत को छुपाए रखे दिल पर जाए, बस तू सुन मेरे भाई, बस तू सुन मेरे भाई।
ਉਧਰ ਮੂੰਹ ਕਰ ਪੁੱਤ, ਲਵੇ ਲਾ ਕੇ ਸੁਣਦਾ ਰਹਿ ਨਹੀਂ ਅਗਲੇ ਨੂੰ।
Very good.
ਵਾਹ ਜੀ ਵਾਹ।
ਇਹ ਉਹ ਜਿਹੜਾ ਪਿੱਛੇ ਉਹ ਕਰ ਰਹੇ ਨੇ ਠਾਉ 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 ਰੈਪ ਜੀ।
ਇਹ ਭਾਈ ਇਹਨੂੰ ਇਹਨੂੰ ਪਤਾ ਕੀ ਹੈ ਘਾਟੇ ਮਾਟੇ, ਸਾਨੂੰ ਸਮਝ ਨਹੀਂ ਕੀ ਕੀ ਪਤਾ ਕੀ ਹੈ, ਇੱਕੋ ਸਾਂਝ ਕਰ ਗਿਆ ਸਾਰਾ ਕੁਝ ਹੈ ਓਏ।
ਇੱਕੋ ਸਾਂਝ ਕਰੀ ਜਾਂਦਾ ਕੱਚ ਬੱਚ। ਤੇ ਉਹ ਰੈਪ ਜੀ ਕਰ ਜਾਂਦਾ ਇਹ ਵਿੱਚ ਕਾਲੀ ਕਾਲੀ।
ਹਾਂ, ਉਹ ਤਾਂ ਹੀ ਤਾਂ ਕਰਦਾ ਉਹ।
ਹਾਂ
ਚੱਲ ਪਈ ਲੈ ਲੱਗੇ ਹੁਣ ਆਪਾਂ ਡੰਗਰਾਂ ਦੇ ਲਵੇ ਆਪਣੇ ਹਨਾ, ਕਰੀਏ ਹੁਣ ਕੱਖ ਕੰਡੇ ਦਾ ਕੰਮ ਤੇ ਆਉਂਦੇ ਵਾਸਤੇ ਹੁਣ।
ਹਾਂ।
ਬਾਬਾ ਜੀ ਮੀਂਹ ਮਾਰਾ ਜੋ ਹੋਰ ਬਸਾ ਦੋ
ਹਾਂ, ਮੈਂ ਕਹਿਣਾ ਹੁਣ
ਚਲੋ ਜੀ, ਹੁਣ ਬਲੌਗ ਦਾ ਕਰਦੇ ਆ ਐਂਡ। ਹੁਣ ਤੁਸੀਂ ਵੀ ਦੱਸਿਓ ਕਿੱਥੇ ਕਿੱਥੇ ਮੀਂਹ ਪਿਆ, ਕਿਹਨੇ ਕਿਹਨੇ ਇੰਜੋਏ ਕਰਿਆ ਮੀਂਹ ਦੇ ਵਿੱਚ। ਮਿਲਾਂਗੇ ਨੈਕਸਟ ਵਲੌਗ ਵਿੱਚ, ਸਤਿ ਸ਼੍ਰੀ ਅਕਾਲ ਜੀ।
ਬਸ।